ਹਾਕਮ ਨੇ। ਇਹ ਭਰਾਵੋ, ਤੁਹਾਨੂੰ ਨਹੀਂ ਜੇ ਛੱਡਣਾ, ਤੁਹਾਡੀ ਜ਼ਮੀਨ ਨਹੀਂ ਜੇ ਬਚਣੀ। ਆ ਜਿਹੜਾ ਹਰਪਾਲ ਚੀਮਾ ਲੁਧਿਆਣੇ ਦੇ ਵਿੱਚ ਨਵਾਂ ਲੁਧਿਆਣਾ ਬਣਾਉਣ ਲੱਗਿਆ, ਜਿਹਦੇ ਵਿੱਚ 24,000 ਏਕੜ ਜ਼ਮੀਨ ਜਿਹੜੀ ਆ ਐਕਵਾਇਰ ਕੀਤੀ ਜਾਣੀ ਆ। ਤੇ ਹਰਪਾਲ ਚੀਮਾ ਕੀ ਕਹਿੰਦਾ? ਕਹਿੰਦਾ ਅਸੀਂ ਕਿਸਾਨਾਂ ਨੂੰ ਪੁੱਛ ਕੇ ਕਰਨੀ ਆ ਐਕਵਾਇਰ। ਉਹ ਆ ਜਿਹੜੀ ਪੁੱਛ ਕੇ ਕੀਤੀ ਸੀ, ਇਹਦਾ ਤਾਂ ਤੁਸੀਂ ਅਜੇ ਕੀਤਾ ਨਹੀਂ, 10 ਵਾਰੀ ਸਾਡੀਆਂ ਪੱਗਾਂ ਲਾਹਤੀਆਂ। ਉੱਥੇ ਤੁਸੀਂ ਕੀ ਕਰੋਗੇ? ਉੱਥੇ 3 ਸਾਲਾਂ ਬਾਅਦ ਤੁਹਾਨੂੰ ਗਜ਼ਾਂ ਦੇ ਵਿੱਚ ਪਲਾਟ ਮਿਲਣੇ ਆ ਭਰਾਵੋ, ਜਿਹੜੇ ਉੱਥੇ 35 ਪਿੰਡ ਆਉਣੇ ਨੇ ਉਹਦੇ ਵਿੱਚ, ਉਹ ਤੁਹਾਨੂੰ 3 ਸਾਲਾਂ ਬਾਅਦ ਗਜ਼ਾਂ 'ਚ ਪਲਾਟ ਮਿਲਣੇ ਆ ਤੇ ਉਹਦਾ ਪੈਸਾ ਨਹੀਂ ਜੇ ਕੋਈ ਵੀ ਮਿਲਣਾ, ਪੈਸਾ ਕੋਈ ਨਹੀਂ ਦੇਣਾ ਆਣਾ। 3 ਸਾਲਾਂ ਬਾਅਦ ਤੁਹਾਨੂੰ ਉਹ ਗਜ਼ਾਂ 'ਚ ਪਲਾਟ ਦੇਣਗੇ। ਉਹ ਤੁਹਾਡੀ ਉਪਜਾਊ ਜ਼ਮੀਨ, ਉਹ ਜਿਹੜੀ ਸੋਨੇ ਵਰਗੀ ਜ਼ਮੀਨ ਬੰਦਾ ਵੱਢ ਕੇ ਤੇ ਉਹਦੇ ਵਿੱਚ ਸੁੱਟ ਦੇ ਇਸ ਜ਼ਮੀਨ ਦੇ ਵਿੱਚ ਤੇ ਬੰਦਾ ਉੱਗ ਪੈਂਦਾ। ਪਰ ਇਹਨਾਂ ਸੋਨੇ ਵਰਗੀ ਜ਼ਮੀਨ ਸਾਡੀ ਅੱਖ ਰੱਖੀ ਆ ਸਾਡੀ ਖੋਹਣ ਤੇ। ਜੇ ਜ਼ਮੀਨ ਸਾਡੀ ਖੋਹੀ ਗਈ ਤੇ ਮਜ਼ਦੂਰ ਵੀ ਨਹੀਂ ਜੇ ਰਹਿਣਾ। ਉਹ ਜਿਹੜਾ ਲੈਂਡ ਐਕੁਜੀਸ਼ਨ ਐਕਟ ਕਹਿੰਦਾ, ਉਹ ਮਜ਼ਦੂਰਾਂ ਦੇ ਹੱਕ 'ਚ ਵੀ ਬੋਲਦਾ। ਉਹ ਕਹਿੰਦਾ ਜਿਹੜੇ ਪਿੰਡ ਤੇ ਜਿਹਦੇ 'ਚ ਜ਼ਮੀਨ ਐਕਵਾਇਰ ਹੋਏਗੀ, ਉਹਦੇ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ 20 ਸਾਲ ਦੀ ਕੰਪਨਸੇਸ਼ਨ ਦੇਣੀ ਪਏਗੀ, 20 ਸਾਲ ਦੇ ਉਹਦੇ ਰੁਜ਼ਗਾਰ ਦਾ ਪ੍ਰਬੰਧ ਕਰਨਾ ਪਏਗਾ। ਉਹ ਕਿਹੜਾ ਦੇ ਰਿਹਾ? ਦੱਸੋ ਮੈਨੂੰ, ਕਿਸੇ ਨੂੰ ਦਿੱਤੀ ਹੈ ਕਿਸੇ ਨੇ? ਉੱਥੇ ਸਾਡਾ ਇੱਕ ਕਿਸਾਨ ਉਹ ਕੋਠੀ ਤੇ ਚੜ੍ਹ ਗਿਆ ਵਿਚਾਰਾ, ਉਹਦੀ ਕੋਠੀ, ਉਹਦਾ ਤੀਜਾ ਹਿੱਸਾ ਕੋਠੀ ਦਾ ਵਿੱਚ ਆਉਂਦਾ ਸੀ। ਜਦੋਂ ਤੀਜਾ ਹਿੱਸਾ ਢਹਿ ਜੇ ਤੇ ਬਾਕੀ ਕੋਠੀ ਕਿੱਥੋਂ ਬਚਦੀ ਆ ਭਲੇ ਮਾਨਸੋ? ਉਹ ਵੀ ਨਹੀਂ ਬਚਦੀ। ਉਹ ਵਿਚਾਰਾ ਸਾਰੇ ਟੱਬਰ ਨੂੰ ਲੈ ਕੇ ਤੇ ਕੋਠੇ ਤੇ ਚੜ੍ਹ ਗਿਆ ਤੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਉਹ ਦੱਸੋ ਮੈਨੂੰ, ਜਿਹਦੀ ਜ਼ਮੀਨ ਖੁੱਸ ਗਈ, ਉਹ ਜਾਊਗਾ ਕਿੱਥੇ? 24,000 ਏਕੜ ਲੁਧਿਆਣੇ ਦੀ, 28,000 ਏਕੜ ਆ ਜਿਹੜੀ ਜੰਮੂ ਕਟਰਾ ਦੇ ਵਿੱਚ ਆ। ਇਹ ਦੱਸੋ ਮੈਨੂੰ ਵੀ ਉਹ ਵੇਚ ਕੇ ਉਹ ਜਿਹੜੇ 28,000 ਏਕੜ ਦੇ ਮਾਲਕ ਆ, 24,000 ਦੇ ਇੱਕ 50,000 ਏਕੜ ਵਾਲੇ ਜਿਹੜੇ ਬਣਦੇ ਆ, ਉਹ ਦੱਸੋ ਲੈਣਗੇ ਕਿੱਥੋਂ? ਉਹ ਕਿੱਥੋਂ ਲੈਣਗੇ ਜ਼ਮੀਨ? ਉਹ ਜੇ ਜ਼ਮੀਨ ਨਾ ਤੁਹਾਡੀ ਰਹੀ ਤੇ ਤੁਸੀਂ ਵੀ ਨਹੀਂ ਜੇ ਰਹਿਣਾ। ਅੱਜ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉਹ ਜਿਹੜੇ ਮੋਰਚੇ ਚੱਲਣੇ ਆ, ਜਿਹੜੇ ਜ਼ਮੀਨ ਵਾਲੇ ਮੋਰਚੇ ਚੱਲਣੇ ਆ, ਉਹਨਾਂ ਦੇ ਵਿੱਚ ਹਿੱਸਾ ਪਾ ਦਿਓ। ਜੇ ਅਸੀਂ ਉਹ ਜ਼ਮੀਨ ਬਚਾ ਗਏ ਤੇ ਤੁਹਾਡੀ ਜ਼ਮੀਨ ਵੱਲ ਕੋਈ ਅੱਖ ਨਹੀਂ ਕਰੂਗਾ। ਜੇ ਅਸੀਂ ਉਹ ਜ਼ਮੀਨ ਨਾ ਬਚਾ ਸਕੇ ਤੇ ਤੁਹਾਡੀ ਵਾਰੀ ਆਈ। ਕੱਲ੍ਹ ਕਹਿੰਦੇ ਨਾ ਨਸ਼ੇੜੀ ਪੁੱਤ ਜਿਹੜਾ, ਕਈ ਵਾਰੀ ਜਿਹੜੇ ਆਪਣੇ ਸ਼ਰੀਕ ਜਿਹੜੇ ਉਹ ਕਹਿੰਦੇ ਚੰਗਾ ਦੂਜੇ ਘਰ ਆ।